ਜੇ ਤੂੰ ਉਦੋਂ ਦੀ ਸਾਡੀ ਮੰਨੀ ਹੁੰਦੀ ਨਾ, ਤੇ ਅੱਜ ਤੈਨੂੰ ਇਹ ਦਿਨ ਨਾ ਵੇਖਣੇ ਪੈਂਦੇ ਵੀ।
ਕਵਲ, ਤੂੰ ਹੀ ਸਮਝਾ, ਮੈਂ ਤਾਂ ਸਮਝਾ ਸਮਝਾ ਕੇ ਹਾਰ ਹੋ ਗਈ ਹਾਂ, ਸਮਝਦਾ ਹੀ ਨਹੀਂ ਮੇਰੀ ਗੱਲ ਤੇ।
ਤੇ ਮੈਂ ਕੀ ਕਰਾਂ ਦੱਸੋ, ਕੀ ਕਰਾਂ ਮੈਂ, ਨਾ ਕੀ ਕਰਾਂ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ। ਇਹ ਸੋਚ ਸੋਚ ਕੇ ਮੇਰਾ ਦਿਮਾਗ ਖਰਾਬ ਹੋਣ ਡਿਆ ਵਾ। ਉਹ ਵੀ ਹੁਣ ਮੰਨੇ ਤੇ ਫੇਰ ਵਾ ਨਾ, ਅਗਲੀ ਨਹੀਂ ਮੰਨਦੀ, ਕਹਿੰਦੀ ਮੈਂ ਦੂਜਾ ਵਿਆਹ ਨਹੀਂ ਹੋਣ ਦੇਣਾ, ਤੇ ਮੈਂ ਕੀ ਕਰਾਂ ਫੇਰ ਭੈਣ, ਕੱਲਾ ਤੂੰ ਦੱਸ ਦੇ।
ਕਿੱਦਾਂ ਨਹੀਂ ਹੋਣ ਦੇਣਾ? ਤੇਰੀ ਕੋਈ ਵੈਲਿਊ ਨਹੀਂ ਹੈ ਘਰ ਦੇ ਵਿੱਚ, ਕੋਈ ਜ਼ਿੰਦਗੀ ਨਹੀਂ ਤੇਰੀ, ਕੋਈ ਅਸੀਂ ਨਹੀਂ ਸੋਚਣਾ ਵੀ ਅਸੀਂ ਆਪਣਾ ਅੱਗਾ ਕਿੱਦਾਂ ਤੋਰਨਾ ਵਾ। ਉਹਨੂੰ ਇਹ- ਇਹੋ ਕਹਿਤਾ ਵੀ ਮੈਂ ਦੂਜਾ ਵਿਆਹ ਨਹੀਂ ਕਰਾਉਣ ਦੇਣਾ, ਉਹਦੀ ਨਹੀਂ ਚੱਲਣੀ ਵੀ। ਹੁਣ ਜੋ ਅਸੀਂ ਕਵਾਂਗੇ ਨਾ, ਉਹ ਕੁਝ ਹੋਣਾ ਵਾ, ਉਹ ਜੋ ਮਰਜ਼ੀ ਕਹਿੰਦੀ ਰਵੇ ਵੀ।
ਹੁਣ ਭੈਣ ਉਹਦੀ ਵੀ ਤਾਂ ਮੰਨਣੀ ਪੈਣੀ, ਆਖਰ ਉਹ ਵੀ ਵਿਆਹ ਕੇ ਲਿਆਂਦੀ ਆ। ਜੇ ਕੱਲ ਨੂੰ ਗਲਤ ਕਦਮ ਚੁੱਕ ਲੂਗੀ ਤਾਂ ਫਿਰ ਕੀ ਕਰਾਂਗੇ?
ਕਰਦੀ ਆ ਤੇ ਕਰ ਲੈਂਦੇ ਵੀ, ਸਾਨੂੰ ਨਹੀਂ ਕੋਈ ਵੀ ਇਹਦੀ ਪਰਵਾਹ ਵੀ, ਮਗਰੋਂ ਬੜੇ ਤਗੜੇ ਘਰ ਦੀ ਆਈ ਏ।
ਭੈਣ ਮੇਰੀ ਗੱਲ ਸੁਣ, ਸਾਰੇ ਮਸਲਿਆਂ ਦਾ ਹੱਲ ਹੁੰਦਾ ਵਾ, ਜ਼ਰੂਰੀ ਨਹੀਂ ਵੀ ਇਸ ਮਸਲੇ ਦਾ ਹੱਲ ਦੂਜਾ ਵਿਆਹ ਕਰਕੇ ਹੀ ਹੋਣਾ ਵਾ। ਮੇਰੇ ਦਿਮਾਗ 'ਚ ਇੱਕ ਆਈਡੀਆ ਹੈਗਾ, ਮੈਂ ਮੰਮੀ ਨੂੰ ਵੀ ਕਿਹਾ ਵਾ ਵੀ ਅਸੀਂ ਬੱਚਾ ਅਡਾਪਟ ਕਰ ਲਈਏ।
ਕਿਹੜਾ ਆਈਡੀਆ? ਹੂੰ ਅੱਛਾ, ਹੁਣ ਤੂੰ ਅਡਾਪਟ ਕਰਨ ਦੀ ਸੋਚ ਲੈ ਵੀ, ਇਹ ਘਰ 'ਚ ਨਹੀਂ ਕੁਝ ਵੀ ਚੱਲਣਾ ਵੀ, ਕੋਈ ਬਗਾਨਾ ਵਾਰਸ ਨਹੀਂ ਮੇਰੇ ਘਰ 'ਚ ਆਉਣ ਦੇਣਾ ਵੀ। ਤੇਰੇ 'ਚ ਕੀ ਕੋਈ ਕਮੀ ਆ?
ਤੇ ਭੈਣ ਇਹ 'ਚ
ਤੂੰ ਵਿਆਹ ਨਹੀਂ ਕਰਾ ਸਕਦਾ ਦੁਬਾਰਾ?
ਤੇ ਭੈਣ ਇਹ 'ਚ ਕੀ ਬੁਰਾਈ ਮੈਨੂੰ ਦੱਸ।
ਤੂੰ ਹੁਣ ਉਹਦੇ ਮਗਰ ਲੱਗ ਕੇ ਨਾ ਤੇ ਤੂੰ ਸਾਨੂੰ ਪਿੱਛੇ ਕਰਨ ਡਿਆ ਵਾ। ਮੇਰੀ ਗੱਲ ਸੁਣ, ਬਗਾਨਾ ਵਾਰਸ ਲਿਆ ਕੇ ਤੂੰ ਬਗਾਨੇ ਨੂੰ ਪਾਲੂਗਾ? ਬਗਾਨਾ ਸੱਪ ਜਿਹੜਾ ਪਾਲਣਾ ਉਹ ਬੜਾ ਔਖਾ ਹੁੰਦਾ ਵਾ, ਬਾਅਦ ਚੋਂ ਸਾਨੂੰ ਆਪਣੇ ਨੂੰ ਡੰਗ ਮਾਰਦਾ ਵਾ। ਬਗਾਨਾ ਬੱਚਾ ਬਗਾਨਾ ਹੀ ਖਵਾਉਣਾ ਵਾ ਤੇ ਆਪਣਾ ਧੀ ਪੁੱਤ ਆਪਣਾ ਹੀ ਖਵਾਉਣਾ ਵਾ। ਤੇ ਮੇਰੀ ਗੱਲ ਸੁਣ ਲਾ, ਤੂੰ ਉਹਦੀਆਂ ਮੰਨਦਾ ਨਾ ਜਿਹੜੀਆਂ, ਉਹ ਨਹੀਂ ਤੇਰੀਆਂ ਚੱਲਣੀਆਂ ਵੀ। ਸਾਡੇ ਘਰ ਵਿੱਚ ਕਾਹਦੀ ਕਮੀ ਆ? ਇੱਕ ਦੀਆਂ ਦੋ ਵਿਆਹ ਲਿਆਈਏ ਅਸੀਂ ਜਾ ਕੇ। ਇਹਦੀ ਨਹੀਂ ਚੱਲਣੀ, ਇਹਦੀਆਂ ਨਹੀਂ ਸੁਣੀ ਜਾਣੀਆਂ ਵੀ। ਇਹ ਡੀਸੀ ਦੀ ਧੀ ਨਹੀਂ ਲੱਗੀ ਵੀ ਇਹਦੀਆਂ ਮੰਨੀ ਜਾਈਏ, ਇਹਦੀ ਹੁਣ ਮੈਂ ਨਹੀਂ ਚੱਲਣ ਦੇਣੀ ਇਹ ਘਰ 'ਚ।
ਭੈਣ ਇਹ ਕਹਿਣਾ ਹੀ ਸੌਖਾ ਵਾ, ਜੇ ਤੇ ਬੀਤੀ ਨਾ ਉਹਨੂੰ ਹੀ ਪਤਾ ਵਾ।
ਵੇਖਿਆ ਵੇਖਿਆ, ਬੋਲੀ ਉਹ ਨਹੀਂ ਬੋਲਣ ਡਿਆ ਪਿਆ ਹੋਣਾ ਏ।
ਮੰਮੀ ਵੀ ਬੋਲੀ ਕਿਹੜੀ ਬੋਲਣ ਵਾਲੀ ਗੱਲ ਵਾ ਦੱਸ ਇਹਦੇ ਵਿੱਚ।
ਮੰਮੀ, ਇਹਦੇ ਨਾਲ ਕੋਈ ਮੱਥੇ ਤੇ ਠੀਕਰੀਆਂ ਨਹੀਂ ਭੰਨਣ ਦਾ ਫਾਇਦਾ ਵੀ, ਇਹ ਜੋ ਮਰਜ਼ੀ ਬੋਲੀ ਜਾਵੇ, ਇਹਨੇ ਉਹਦੀ ਬੋਲੀ ਬੋਲਣੀ ਆ।
ਉਹ ਭੈਣ ਕਾਹਦੀ ਮੈਂ ਬੋਲੀ ਬੋਲਣੀ ਆ, ਮੈਂ ਤੇ ਹੁਣ ਕੁੜੀਆ ਫਸਿਆ ਪਿਆ ਵਾਂ ਇੱਕ ਬੰਨੇ, ਇੱਕ ਉਧਰ ਤੇ ਇੱਕ ਬੰਨੇ ਉਹ, ਤੇ ਮੈਂ ਕੀ ਕਰਾਂ ਦੱਸੋ ਤੁਸੀਂ।
ਕਾਹਦਾ ਫਸਿਆ ਤੂੰ?
ਮੰਮੀ ਆਪਣਾ ਕਹੀ ਜਾਂਦੇ ਆ, ਫਿਰ ਉਹ ਵੀ ਰੋਂਦੀ ਆ।
ਨਹੀਂ, ਨਾਲੇ ਇੱਕ ਗੱਲ ਸੁਣ ਲੈ ਮੇਰੀ ਗੱਲ ਖੋਲ ਕੇ, ਤੇਰੇ ਅੱਗੇ ਬੋਲੇ ਜਾਂ ਨਾ ਬੋਲੇ, ਮੇਰੀ ਮਾਂ ਦੇ ਅੱਗੇ ਬੋਲੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਮਾਂ ਮੇਰੀ ਜਾਇਦਾਦਾਂ ਦੀ ਮਾਲਕ ਤੇ ਇਹਨਾਂ ਦੀਆਂ ਗੱਲਾਂ ਸੁਣਦੀ, ਕੱਲ ਦੀ ਆਈ ਤੇ ਛੋਕਰੀ ਤੇ ਗਾੜੀ ਬੋਲਣ ਡਈ ਅੱਜ ਇਹਦੇ।
ਚੱਲ ਆ ਕਵਲ, ਚੱਲ ਜਦੋਂ ਦੀ ਆਈ ਆਂ, ਖਪਣ ਡਈ ਆ, ਚੱਲ ਆ ਚਾਹ ਪਾਣੀ ਪੀ ਆਣ ਕੇ।
ਚਾਹ ਪਾਣੀ ਮੰਮੀ ਕੀ ਪੀਣਾ, ਪਿੱਛੋਂ ਵੀ ਖੱਪਦੀ ਆਉਣੀ ਆ, ਇੱਥੇ ਵੀ ਖੱਪਣ ਲਿਖਿਆ ਮੇਰੇ ਕਰਮਾਂ 'ਚ, ਸੁੱਖ ਹੈ ਹੀ ਨਹੀਂ ਮੇਰੇ ਕਰਮਾਂ ਦੇ ਵਿੱਚ।
ਚੱਲ ਇਹ Sukh karma ਦੇ।
ਮੰਮੀ ਤੂੰ ਟੈਨਸ਼ਨ ਨਾ ਲੈ, ਇਹਦਾ ਵੀ ਹੱਲ ਮੈਂ ਕਰਕੇ ਜਾਊਂਗੀ, ਲਿਆਂਦਾ ਇਹਦਾ ਵੀ ਹੱਲ ਮੈਂ ਆਪਣੇ ਕੋਲ, ਠੀਕ ਹੈ ਨਾ? ਤੂੰ ਨਹੀਂ ਬਸ ਇਹਨਾਂ ਦੇ ਬਾਰੇ ਕੁਝ ਵੀ ਬੋਲਦੀ ਹੈ ਨਾ, ਇਹਦੀ ਅੱਜ ਜ਼ਬਾਨ ਨੂੰ ਮੈਂ ਤਾਲਾ ਲਾ ਕੇ ਜਾਊਂਗੀ।
ਵੇਖ ਲਾ ਕਵਲ, ਤੇਰੇ ਹੁੰਦਿਆਂ ਕੀ ਕੀ ਕੁਛ ਹੋਣ ਡਿਆ ਆਖਦੇ। ਕੀ ਸੋਚਿਆ ਮੈਂ ਕੀ ਸੀ ਤੇ ਹੋ ਕੀ ਗਿਆ। ਤੂੰ ਵੀ ਆਂਦੀ ਸੀ, ਹੋਰ ਵੀ ਭੈਣ ਭਰਾ ਆਂਦੇ ਸੀਗੇ ਵੀ ਤਗੜੇ ਘਰ ਦੇ ਕੁੜੀ ਲਿਆ ਤੇ ਉਹਨਾਂ ਨਾਲ ਮੱਥਾ ਲਾਓ, ਤੇ ਮੈਂ ਤਾਂ ਆਖਿਆ ਚੱਲ ਗਰੀਬ ਘਰ ਦੀ ਆ ਵੀ ਸਾਡੇ ਘਰ ਆਊਗੀ, ਚੱਲ ਮਹਾਰਾਜ ਇਹਦੀ ਵੀ ਸੁਣੂਗਾ ਤੇ ਸਾਡੇ ਘਰ ਵੀ ਭਾਗ ਰੰਗ ਭਾਗ ਲੱਗਣਗੇ।
ਹੂੰ।
ਸਾਡੀ ਨਾ ਕਿਸਮਤ ਹੀ ਖਰਾਬ ਕਰ ਦਿੱਤੀ ਇਹਨੇ ਤੇ।
ਕੋਈ ਨਹੀਂ ਮੰਮੀ, ਕਿਸਮਤ ਖਰਾਬ ਨਹੀਂ ਹੁੰਦੀ, ਕਿਸਮਤ ਜਾਗਦੀ ਰਹੂਗੀ। ਇਹਦਾ ਵੀ ਹੱਲ ਮੈਂ ਲੈ ਕੇ ਆਈ ਆ, ਤੁਸੀਂ ਫਿਕਰ ਨਾ ਕਰੋ ਵੀ। ਅੱਜ ਮੈਂ ਇਹ ਹੱਲ ਕੱਢ ਕੇ ਹੀ ਜਾਣਾ ਵਾ।
ਹੈਂ, ਕਿਹੜਾ ਹੱਲ ਕਰਕੇ ਜਾਏਂਗੀ?
ਹੈਗਾ ਮੇਰੇ ਕੋਲ ਵੀ ਹੱਲ। ਇਹ ਜਿਹੜੀ ਆ ਨਾ ਵੇਖੀ ਕੰਨ 'ਚ ਪਈ ਨਾ ਰੜਕੂਗੀ, ਜਿੱਦਾਂ ਮੈਂ ਕਹੂੰਗੀ ਉਦਾਂ ਹੀ ਕਰੂਗੀ। ਤੇ ਜਿਹੜਾ ਵੀਰ ਆ ਨਾ ਉਹ ਵੀ ਕਿੱਦਾਂ ਨਹੀਂ ਵੇਖੀ ਨਾ- ਨਾ ਅੱਗੇ ਲੱਗਦਾ ਮੇਰੇ।
ਚੱਲ ਚੰਗਾ।
ਓਹੋ, ਇੰਨੀਆਂ ਸਿਰਦਰਦੀਆਂ ਜ਼ਿੰਮੇਵਾਰੀਆਂ, ਮੈਂ ਤੇ ਫਸ ਹੀ ਗਿਆ ਵਿਆਹ ਕਰਾ ਕੇ। ਮੈਂ ਘਰਦਿਆਂ ਲੱਗਦਾ ਮੈਨੂੰ ਲੈ ਕੇ ਬਹਿ ਜਾਣਾ ਲੱਗਦਾ। ਮੈਨੂੰ ਤੇ ਕੁਛ ਨਹੀਂ ਸੁੱਝਣ ਡਿਆ ਮੈਂ ਕੀ ਕਰਾਂ ਅਗਲੀ ਹਾਂ।
ਬੜਾ ਗੁੱਸੇ 'ਚ ਗਿਆ ਮੰਮੀ।
ਇਹ ਵੇਖੀ ਕਿਤੇ ਕੁਛ ਕਰ ਹੀ ਨਾ ਲਵੇ, ਕੱਲਾ ਕੱਲਾ ਮੇਰਾ ਪੁੱਤ ਕਿਤੇ ਇਹਦੇ ਮੈਂ ਕੀ ਆਂਦੇ ਵੀ ਇਹ ਇਹ ਚੰਗੀ ਹੁੰਦੀ ਤੇ ਮੇਰਾ ਪੁੱਤ ਇਸ ਤਰ੍ਹਾਂ ਕਿਉਂ ਕਰਦਾ, ਫਿਕਰਾਂ 'ਚ ਪੈਂਦਾ।
ਤੂੰ ਫਿਕਰ ਨਾ ਕਰ, ਜੇ ਵੀਰ ਨੂੰ ਕੁਝ ਹੋ ਗਿਆ ਨਾ ਤੇ ਇਹਨੂੰ ਨਹੀਂ ਮੈਂ ਛੱਡੂੰਗੀ। ਇਹ ਨਾ ਤੂੰ ਫਿਕਰ ਕਰ ਵੀ। ਤੇ ਨਾਲੇ ਵੀਰ ਨੂੰ ਕੋਈ ਨਹੀਂ ਮੈਂ ਆਪੇ ਸਮਝਾ ਕੇ ਜਾਨੀ ਆ।
ਮੈਨੂੰ ਤਾਂ ਫਿਕਰ ਹੀ ਇਹੀ ਲੱਗਾ ਆ, ਚਲਾ ਗਿਆ ਕਿਸ ਤਰ੍ਹਾਂ ਗੁੱਸੇ ਦੇ ਨਾਲ ਗਿਆ ਆ। ਤੇ
ਨਹੀਂ ਕੁਝ ਕਰਦਾ, ਕੋਈ ਨਹੀਂ, ਮੈਂ ਇੱਥੇ ਹੀ ਆ ਜੀ। ਅੱਜ ਮੈਂ ਹੱਲ ਕਰਕੇ ਜਾਊਂਗੀ ਇਹਦੇ ਵੀ।
ਆ ਜਾ ਵੇਖ ਭਲਾ ਦੀ ਕਿਤੇ ਕਿਸੇ ਹੋਰ ਕਿਤੇ ਤਾਂ ਨਹੀਂ ਚਲਾ ਗਿਆ ਕਿਤੇ।
ਨਹੀਂ ਨਹੀਂ, ਆਓ ਚੱਲੀਏ ਥੱਲੇ ਅਸੀਂ ਵੀ ਵੇਖਨੇ। ਮੰਮੀ, ਅੱਬਲ ਤੇ ਵੀਰ ਨੇ ਕੁਝ ਕਰਨਾ ਨਹੀਂ ਆ, ਤੇ ਜੇ ਕੁਝ ਕਰ ਲਿਆ ਨਾ ਤੇ ਇਹਨੂੰ ਮੈਂ ਜਿੰਦੀ ਨੂੰ ਤੜਫਾ ਤੜਫਾ ਕੇ ਮਾਰੂੰਗੀ। ਕੱਲਾ ਕੱਲਾ ਮੈਂ ਮੇਰਾ ਵੀਰ ਵਾ, ਤੇ ਜੇ ਇਹਨੂੰ ਕੁਝ ਹੋ ਗਿਆ ਨਾ ਤੇ ਇਹਨੂੰ ਨਹੀਂ ਮੈਂ ਛੱਡੂਗੀ, ਇਹਦਾ ਪਿੱਛਾ ਵੀ ਮੈਂ ਰੋੜ ਕੇ ਛੱਡੂੰਗੀ ਸਾਰਿਆਂ ਨੂੰ।
ਹਾਏ ਰੱਬਾ, ਕੀ ਕਰਾਂ, ਬੜਾ ਗੁੱਸੇ 'ਚ ਗਿਆ ਪੁੱਤ ਮੇਰਾ, ਕੁਛ ਕਰ ਹੀ ਨਾ ਲਵੇ। ਖੁਸ਼ੀਆਂ ਨਾਲ ਮੈਂ ਮੁੰਡਾ ਵਿਆਹਿਆ ਸੀਗਾ ਵੀ ਘਰ ਖੁਸ਼ੀਆਂ ਆਉਣਗੀਆਂ, ਪਤਾ ਨਹੀਂ ਕਿਹੜੇ ਔਂਤਰੇ ਦੀ ਨਜ਼ਰ ਲੱਗ ਗਈ ਸਾਡੇ ਘਰ ਨੂੰ। ਘਰ ਦਾ ਸਾਡੇ ਲੋਕਾਂ ਨੇ ਨਾ ਘਰ ਦਾ ਬੇੜਾ ਗਰਕ ਕਰ ਦਿੱਤਾ ਆ। ਇਹਦਾ ਕਲਣੀ ਦਾ ਕੀ ਜਾਣਾ ਆ, ਇਹ ਤਾਂ ਕੰਮੀ ਰੁੱਝੀ ਆ। ਪੁੱਤ ਮੇਰਾ ਕਿੰਨੇ ਗੁੱਸੇ 'ਚ ਗਿਆ ਆ। ਰੱਬ ਨਾ ਚੰਗਾ ਚੰਗਾ ਹੀ ਕਰੇ, ਭਲੀ ਕਰੇ ਰੱਬ ਕਿਤੇ। ਵੇਖਾਂ ਸਹੀ ਕਿੱਧਰ ਨੂੰ ਗਿਆ ਆ। ਕੁੜੀ ਕਦੋਂ ਦੀ ਆਈ ਆ, ਨਾ ਉਹਨੂੰ ਚਾਹ ਤੇ ਨਾ ਉਹਨੂੰ ਪਾਣੀ ਕਿਤੇ। ਤੇ ਇਹ ਤੇ ਆਪਣੇ ਨਹੀਂ ਉਹਦੇ ਕੰਮ ਮੁੱਕਦੇ ਤੇ ਕੁੜੀ ਨੂੰ ਉਹਨੇ ਕਿੱਥੇ ਪੁੱਛਣਾ ਆ। ਘਰੋਂ ਖਪਦੀ ਵਿਚਾਰੀ ਆਉਂਦੀ ਆ ਤੇ ਇੱਥੇ ਵੀ ਖਪਦੀ ਚਲੀ ਜਾਂਦੀ ਆ ਇੱਥੋਂ, ਨਾ ਉਹਨੂੰ ਆਉਂਦੀ ਨੂੰ ਪੁੱਛਦੀ ਆ, ਨਾ ਉਹਨੂੰ ਗਿੱਛਦੀ ਆ। ਫਿਰ ਜੇ ਉਹ ਬੋਲਦੀ ਆ ਤੇ ਫਿਰ ਇਹਨੇ ਆਖਣਾ ਮੈਨੂੰ ਅੱਗੇ ਬੋਲਦੀ ਮੇਰੇ, ਤੇ ਫਿਰ ਉਹਨੇ ਇਹਦੀ ਜ਼ੁਬਾਨ ਉਹਨੇ ਵੱਢਣੀ ਵੱਢਣੀ ਆ ਇਹਦੀ, ਹੋਰ ਹੀ ਕਰਨਾ ਆ। ਇੰਨਾ ਬੋਲਦੀ ਹੁਣ, ਕਦੇ ਕਦੇ ਇੰਨਾ ਬੋਲਦੀ ਨਹੀਂ ਹੁੰਦੀ ਸੀਗੀ ਕਿਤੇ। ਵੇਖਾਂ ਥੱਲੇ ਜਾ ਕੇ ਮੈਂ ਚਾਹ ਪਾਣੀ ਦੇਵਾਂ ਮੈਂ ਆਪ ਹੀ ਕੁੜੀ ਆਪਣੀ ਨੂੰ।
ਦੁੱਖ ਸੁੱਖ ਤੇ ਇਹਨਾਂ ਦੇ ਨਹੀਂ ਮੁੱਕਦੇ, ਕੁੜੀ ਦਾ ਦੁੱਖ ਸੁੱਖ ਇਹਨਾਂ ਨੂੰ ਪੁੱਛਣਾ। ਜਦੋਂ ਆਉਂਦੀ ਕਦੇ ਇਹਨਾਂ ਨੇ ਆਖਿਆ ਨਹੀਂ ਕਿ ਵੀ ਤੂੰ ਕਿਹੜੇ ਹਾਲਾਤਾਂ 'ਚ ਆਈ ਆ, ਕਿਹੜੇ ਹਾਲਾਤਾਂ 'ਚ ਨਹੀਂ ਆਈ, ਵੀ ਘਰ ਕਿਸ ਤਰ੍ਹਾਂ ਤੇਰੇ, ਕਿਸ ਤਰ੍ਹਾਂ ਨਹੀਂ। ਕਿਤੇ ਇੱਥੇ ਆਉਂਦੇ ਆ ਵਿਚਾਰੀ ਡਹਿ ਪੈਂਦੀ ਆ ਖਪਣ, ਕਦੇ ਉਹਦੇ ਨਾਲ ਤੇ ਕਦੇ ਉਹਦੇ ਨਾਲ। ਇਹਨਾਂ ਨੂੰ ਤੇ ਮਾਸਾ ਨਹੀਂ ਇਹਨਾਂ ਨੂੰ ਲੱਗਦਾ ਵੀ ਕੁੜੀ ਵੀ ਵਿਚਾਰੀ ਆਉਂਦੀ ਆ ਤੇ ਪੁੱਛੀਏ ਉਹਨੂੰ।
ਇਹਨਾਂ ਦੀ ਰੋਜ਼ ਦੀ ਖੱਪ ਖੱਪ ਨਹੀਂ ਮੁੱਕਦੀ ਵੀ, ਇੰਨਾ ਇਹਨੇ ਸਤਾਇਆ ਨਾ। ਇਹਨਾਂ ਦੀ ਖਿੱਚ ਖਿੱਚ ਨੇ ਨਾ ਰੋ- ਮੇਰਾ ਸਿਰ ਹੀ ਲੈ ਲਿਆ। ਕੋਈ ਚਾਹ ਨਹੀਂ, ਪਾਣੀ ਨਹੀਂ, ਆਉਂਦਿਆਂ ਅੰਦਰ ਰੌਲਾ ਰੱਪਾ ਸ਼ੁਰੂ ਹੋ ਜਾਂਦਾ ਵਾ। ਤੇ ਮੈਡਮ ਕਿੱਡਾ ਮਜ਼ੇ ਨਾਲ ਲੱਗੀ ਆ, ਕਿਤੇ ਇਹ ਨਹੀਂ ਕਿਹਾ ਵੀ ਕਦੋਂ ਦੀ ਆਈ, ਮੈਂ ਚਾਹ ਪਾਣੀ ਪੁੱਛ ਲਾਂ। ਅੱਜ ਤੇ ਇਹਨੂੰ ਮੈਂ ਸੂਤਰ ਕਰਦੀ, ਆ ਲੈਂਦੇ ਇਹਨੂੰ, ਤੇ ਸਾਰਾ ਗੁੱਸਾ ਇਹਦੇ ਤੇ ਅੱਜ ਮੈਂ ਕੱਢ ਕੇ ਜਾਊਂਗੀ।
ਦੇਗੀ ਚਾਹ ਪਾਣੀ ਤੈਨੂੰ?
ਆਹੋ, ਤੁਸੀਂ ਵੀ ਪੀ ਲੈਣਾ ਸੀ। ਇਹਦੇ ਹੱਥਾਂ ਦਾ ਮੈਂ ਚਾਹ ਪੀਣੀ ਆ? ਕਦੋਂ ਦੀ ਮੈਂ ਆਈ ਆ, ਇਹਨੂੰ ਇੱਕ ਵਾਰੀ ਨਹੀਂ ਪਤਾ ਵੀ ਮੈਂ ਕੋਈ ਪਾਣੀ ਪੁੱਛਣਾ ਆਣਗੇ ਕਿ ਨਹੀਂ। ਆਉਂਦੇ ਹੀ ਬਸ ਤੇ ਕਲਾ ਕਲੇਸ਼ ਸ਼ੁਰੂ ਹੋ ਜਾਂਦੀ ਆ।
ਇਹਨੂੰ ਵੇਲੇ ਮੈਂ ਆਖਿਆ ਵੀ ਚਾਹ ਲਿਆ ਵਿੱਚ,
ਅੱਜ ਮੰਮੀ ਮੈਨੂੰ ਅੱਜ ਬੜਾ ਗੁੱਸਾ ਵਾ, ਅੱਜ ਮੇਰਾ ਗੁੱਸਾ ਇਹ ਤੇ ਨਿਕਲ ਜਾਣਾ ਈ।
ਤੇ ਉਹ ਕੱਢਣਾ ਪੈਣਾ ਫੇਰ ਹੀ ਇਹਨੇ ਰੁੱਖ ਹੋਣਾ ਆ, ਉਹ ਤਰ੍ਹਾਂ ਨਹੀਂ ਇਹ ਰੁੱਖ ਆਉਣ ਵਾਲੀ ਕਿਤੇ।
ਕੋਈ ਨਹੀਂ, ਅੱਜ ਮੈਂ ਵੇਖੀ ਫਿਰ ਇਹਦਾ ਕੀ ਹਾਲ ਕਰਕੇ ਜਾਨੀ ਆ।
ਇਹ ਤਾਂ ਹੁਣ ਵਿਗੜ ਗਈ ਹੈ ਜ਼ਿਆਦਾ ਹੀ, ਤੇ ਕਰਨਾ ਹੀ ਪੈਣਾ ਹੁਣ।
ਆਹੋ, ਕੋਈ ਨਹੀਂ, ਸਿੱਧੀ ਕਰਕੇ ਜਾਊਂਗੀ ਇਹਨੂੰ ਮੈਂ ਅੱਜ।
ਇਹ ਥੋੜਾ ਵੀ ਹੁਣ ਇਹਦੇ ਮੂੰਹ ਵੱਲ ਅਸੀਂ ਵੇਖੀ ਜਾਣਾ ਕਿਤੇ। ਤੇ ਇਹਨੇ ਤੇ ਹੁਣ ਤੁਹਾਨੂੰ ਹੀ ਇਹਨੇ ਉਹੀ ਗੱਲ ਕਰਤੀ ਆ ਇਹਨੇ ਕਿਤੇ।
ਇੱਕ ਮੈਂ ਹੀ ਆਉਣਾ ਹੁੰਦਾ ਇਹ ਘਰ 'ਚ, ਹੋਰ ਕਿੰਨੇ ਕੁ ਰਿਸ਼ਤੇਦਾਰ ਆਉਂਦੇ ਆ? ਮਾਂ ਪਿਓ ਇਹਦੇ ਤੇ ਕਦੇ ਸਦੀਆਂ ਬੀਤ ਗਏ, ਉਹ ਨਹੀਂ ਕਦੇ ਅਜੇ ਤੱਕ ਵੜੇ ਵੀ।
ਉਹ ਤੇ ਜਿਉਂ ਵਿਆਹ ਕੀਤਾ ਆ, ਉਹ ਤੇ ਕਦੇ ਆਈ ਨਹੀਂ ਇੱਥੇ ਇੱਕ ਵਾਰੀ ਵੀ ਕਿਤੇ ਆਖਿਆ ਚੱਲ ਕੁੜੀ ਦਾ ਹਾਲ ਚਾਲ ਹੀ ਅਸੀਂ ਪੁੱਛ ਲਈਏ ਵੀ ਹੈ ਹੈਗੀ ਆ ਜਾਂ ਨਹੀਂ ਹੈਗੀ। ਉਹ ਕਦੇ ਫੋਨ ਤੇ ਗਿੱਠ ਮਿੱਠ ਇਹਦੇ ਨਾਲ ਹੀ ਕਰ ਲੈਂਦੀ ਆ, ਨਾ ਇਹਨੇ ਕਦੇ ਸਾਨੂੰ ਦੱਸਿਆ ਆ ਵੀ ਸਾਡੇ ਮਾਂ ਦਾ ਫੋਨ ਆਇਆ ਜਾਂ ਸਾਡੇ ਪਿਓ ਦਾ ਆਇਆ ਜਾਂ ਕਿਸੇ ਭੈਣ ਭਰਾ ਦਾ ਆਇਆ ਕਿਤੇ। ਆਪੇ ਅੰਦਰ ਵੜ ਕੇ ਆਪੇ ਕਰ ਕੁਰ ਕੇ ਰੋ ਰੋ ਕੇ ਆਪੇ ਹਟ ਜਾਂਦੀ ਆ।
ਕੀ ਪਤਾ ਕਿਹੜਾ ਅੰਤਰਾ ਦਿਨ ਅਸੀਂ ਉਹ ਜਿਹੜੇ ਦਿਨੇ ਲਿਆਂਤੀ ਆ, ਅੰਤਰਾ ਘਰ ਦਾ ਤੇ ਬੇੜਾ ਗਰਕ ਹੀ ਕਰਤਾ ਇਹਨੇ।
ਸੁੱਖ ਵਾਸਤੇ ਲਿਆਂਦਾ ਸੀਗਾ ਤੇ ਹੋ ਗਿਆ ਔਖ।
ਮੈਂ ਵੀ ਤੁਹਾਨੂੰ ਉਦੋਂ ਕਦੋਂ ਦਾ ਕਿਹਾ ਸੀ ਹਨਾ ਕਿ ਉਹ ਰਿਸ਼ਤਾ ਕਰ ਲੋ ਕਰ ਲੋ, ਪਰ ਤੁਸੀਂ ਵੀ ਇੱਕ ਨਹੀਂ ਮੇਰੀ ਮੰਨੀ। ਅੱਜ ਸਾਰੀਆਂ ਤੁਹਾਡੇ ਕੀ- ਕੀਤੀਆਂ ਅੱਗੇ ਆਉਂਦੀਆਂ ਵਾ।
ਉਹ ਗੱਲ ਵੀ ਮੇਰੀਆਂ ਕੀਤੀਆਂ ਅੱਗੇ ਆਉਣ ਡਈਆਂ ਵਾ, ਨਾ ਮੈਂ ਕਰਦੀ ਤੇ ਨਾ ਇਹ ਅੱਜ ਦਾ ਦਿਨ ਵੇਖਣਾ ਪੈਂਦਾ ਕਦੇ।
ਕਿਸੇ ਰਿਸ਼ਤੇਦਾਰ ਦੀ ਤੁਸੀਂ ਸਲਾਹ ਨਹੀਂ ਲਈ। ਉਦੋਂ ਇਹ ਜੀ ਗਰੀਬ ਘਰ ਦੀ ਨੇ ਘਰ ਸਵਾਰ ਲੈਣਾ, ਸਵਾਰ ਲੈਣਾ, ਸਵਾਰ ਲਿਆ ਹੁਣ ਘਰ ਵੇਖ ਲਿਆ, ਜਿਹੜਾ ਮਾੜਾ ਮੋਟਾ ਸਵਾਰਿਆ ਸੀ ਨਾ ਉਹ ਵੀ ਅਹ, ਖਰਾਬ ਕਰਕੇ ਰੱਖਤਾ।
ਕੀ ਕਰਨਾ ਹੁਣ, ਕਰਮਾਂ ਦੀ ਗੱਲ ਆ ਸਾਰੀ।
ਹੁਣ ਮੈਂ ਕਦੋਂ ਦੀ ਹੇਠਾਂ ਆਈ ਆ, ਇਹਨੂੰ ਨਹੀਂ ਪਤਾ ਵੀ ਵੀ ਦੀਦੀ ਆਈ ਹੈ, ਮੈਂ ਚਾਹ ਪਾਣੀ ਪੁੱਛਾਂ ਜਾ ਕੇ।
ਨਾ ਪੁੱਤ ਖਪ, ਮੈਂ ਲਿਆਨੀ ਆਪਣੀ ਧੀ ਵਾਸਤੇ ਚਾਹ, ਨਹੀਂ ਆਉਂਦੀ ਤੇ ਨਾ ਆਵੇ, ਮੈਂ ਜਾਨੀ ਆ ਲੈਣ।
ਨਹੀਂ ਮੰਮੀ, ਕੋਈ ਨਹੀਂ, ਆ ਹੀ ਗਈ ਆ।
ਆ ਗਈ, ਪੀ ਲਾ ਚਾਹ।
ਦੀਦੀ ਚਾਹ।
ਕਾਹਦੀ ਚਾਹ? ਤੈਨੂੰ ਨਹੀਂ ਪਤਾ ਮੈਂ ਕਦੋਂ ਦੀ ਆਈ ਆ?
ਤੁਸੀਂ ਉੱਪਰ ਹੀ, ਮੈਂ ਚਾਹ ਬਣਾ ਕੇ ਰੱਖੀ ਸੀ, ਮੈਂ ਲੈ ਕੇ ਆਉਣੀ ਲੱਗੀ, ਤੁਸੀਂ ਥੱਲੇ ਆ ਗਏ।
ਆਹੋ, ਤੇਰੇ ਕੋਲ ਉੱਪਰ ਨਹੀਂ ਜਾਇਆ ਜਾਂਦਾ ਵੀ, ਅੱਗੋਂ ਤੇਰੀ ਤੂੰ ਸਾਰਾ ਘਰ ਟੱਪਦੀ ਰਹਿੰਦੀ ਆ ਹਨਾ, ਤੇ ਹੁਣ ਤੇਰੇ ਕੋਲ ਉੱਪਰ ਚਾਹ ਨਹੀਂ ਗਈ ਵੀ। ਤੂੰ ਪਾਣੀ ਪੁੱਛਿਆ ਹੁੰਦੀ ਨੀ ਮੈਨੂੰ? ਤੈਨੂੰ ਕੋਈ ਲੋ ਲਿਹਾਜ਼ ਹੈਗਾ ਕਿ ਨਹੀਂ? ਇਹ ਘਰ 'ਚ ਕਿੰਨੇ ਕੁ ਜਣੇ ਆਉਂਦੇ ਹੋਰ? ਇੱਕ ਮੈਂ ਹੀ ਆਉਣਾ ਹੁੰਦਾ, ਤੂੰ ਉਹ ਵੀ ਨਹੀਂ ਤੈਨੂੰ ਪਤਾ ਵੀ ਕਿਸੇ ਨੂੰ ਪੁੱਛਣਾ ਚਾਹ ਪਾਣੀ ਕਿ ਨਹੀਂ ਪੁੱਛਣਾ। ਇਹੋ ਹੀ ਮੇਰੇ ਨਾਲ ਕੋਈ ਮੇਰੇ ਘਰ ਦਾ ਹੀ ਕੋਈ ਆਇਆ ਹੁੰਦਾ ਤੇ ਮੇਰੇ ਤੇ ਸਿਰ ਸਵਾਹ ਪਾਉਣੀ ਸੀ ਨਾ ਤੂੰ। ਵੀ ਇੰਨਾ ਕਿ ਤੇਰੀ ਕਦਰ ਵਾ ਇਹ ਘਰ 'ਚ।
ਉਹ ਜਿੰਨੀ ਕੁ ਤੂੰ ਸੋਭਾ ਇਹਦੀ ਕਰਦੀ ਆ, ਉਨੀ ਕੁ ਤੈਨੂੰ ਬਦਨਾਮੀ ਮਿਲ ਜਾਣੀ ਸੀਗੀ। ਚੰਗਾ ਹੋ ਗਿਆ ਨਹੀਂ ਕੋਈ ਨਾਲ ਆਇਆ ਤੇ।
ਅੱਗੇ ਤੇ ਨਹੀਂ ਮੈਂ ਸੋਚਦੀ ਵੀ ਮੈਂ ਵੀਰ ਦਾ ਵਿਆਹ ਕਰਾਂ ਜਾਂ ਨਾ ਕਰਾਂ, ਇੰਨਾ ਨਹੀਂ ਮੈਂ ਕਹਿੰਦੀ, ਪਰ ਹੁਣ ਇੱਕ ਗੱਲ ਸੁਣ ਲਾ, ਹੁਣ ਮੈਂ ਵਿਆਹ ਕਰਕੇ ਛੱਡਣਾ ਹੀ, ਤੂੰ ਜੋ ਮਰਜ਼ੀ ਕਰ ਲਈ।
ਪਰ ਮੈਂ ਵਿਆਹ ਨਹੀਂ ਹੋਣ ਦੇਣਾ।
ਕਿੱਦਾਂ ਨਹੀਂ
ਮੇਰਾ ਵੀ ਘਰ ਚ ਓਨਾ ਹੀ ਹੱਕ ਵਾ, ਮੈਂ ਵਿਆਹ ਨਹੀਂ ਹੋਣ ਦੇਣਾ।
ਕਿੱਦਾਂ ਨਹੀਂ ਤੂੰ ਹੋਣ ਦੇਣਾ? ਮੰਮੀ ਮੇਰੇ ਅੱਗੇ ਜ਼ਬਾਨ ਲੜਾਉਣੀ ਆ, ਜ਼ਬਾਨ ਬੰਦ ਕਰ ਲਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਜਦੋਂ ਮੈਂ ਉਹਨੀ ਤੂੰ ਅੱਗੇ ਮੇਰੇ ਬੋਲਦੀ ਹੁਣ ਨੂੰ। ਪਹਿਲਾਂ ਤੇ ਤੇਰਾ ਕਦੀ ਇਦਾਂ ਸੁਣਿਆ ਨਹੀਂ ਮੈਂ ਵੀ ਤੂੰ ਬੋਲੂਗੀ ਮੇਰੇ ਅੱਗੇ। ਇੱਕ ਗੱਲ ਸੁਣ ਲਾ, ਵਿਆਹ ਹੋਣਾ ਵਾ ਤੇ ਹੋਣਾ ਬਸ, ਤੂੰ ਕੀ ਕਰ ਲੂੰਗੀ?
ਮੈਂ ਦੀਦੀ ਵਿਆਹ ਨਹੀਂ ਹੋਣ ਦੇਣਾ। ਅੱਗੇ ਮੈਂ ਇੰਨਾ ਚਿਰ ਬੋਲੀ ਨਹੀਂ ਸੀ ਨਾ, ਪਰ ਹੁਣ ਮੈਂ ਬੋਲਾਂਗੀ।
ਕਿੱਦਾਂ ਨਹੀਂ ਹੋਣ ਦੇਣਾ?
ਮੇਰਾ ਘਰ ਵਿੱਚ ਓਨਾ ਹੀ ਹੱਕ ਵਾ, ਮੈਂ ਵਿਆਹ ਨਹੀਂ ਹੋਣ ਦੇਣਾ।
ਬਹੁਤ ਹੱਕ ਆ।
ਅੱਜ ਨਹੀਂ ਤੇ ਕੱਲ ਆਪੇ ਹੋ ਜੂਗੀ।
ਅੱਛਾ, ਬਹੁਤ ਹੱਕ ਆ। ਤੂੰ
ਜੇ ਇੰਨੀ ਜਲਦੀ ਹੈ ਨਾ ਤੁਹਾਨੂੰ ਤੇ ਬੱਚਾ ਗੋਦ ਲੈ ਲੈਨੇ ਆ।
ਕਿੱਦਾਂ ਗੋਦ ਲੈ ਲੈਂਦੇ ਆ? ਕੋਈ ਬਾਹਰ ਦਾ ਖੂਨ ਇਹ ਘਰ ਚ ਨਹੀਂ ਪਲਣਾ ਵੀ, ਠੀਕ ਆ ਨਾ? ਮੈਂ ਇੱਕ ਗੱਲ ਕਹਿਤੀ ਆ ਤੇ ਕਹਿਤੀ ਆ, ਵਿਆਹ ਹੋਣਾ ਵਾ ਤੇ ਹੋਣਾ ਵਾ, ਤੂੰ ਜੋ ਮਰਜ਼ੀ ਕਰ ਲਾ। ਮੈਂ ਵੇਖਦੀ ਤੂੰ ਕਿੱਥੇ ਤੱਕ ਜਾਨੀ ਆ।
ਜੇ ਤੁਸੀਂ ਕਹਿਤੀ ਨਾ ਤੇ ਮੈਂ ਵੀ ਕਹਿਤੀ ਆ, ਮੈਂ ਵਿਆਹ ਨਹੀਂ ਹੋਣ ਦੇਣਾ।
ਨਹੀਂ ਇਹ ਫੜ ਇਹਨੂੰ ਜਰਾ, ਫੜ ਇਹਨੂੰ ਜਰਾ ਕਰ ਕਰ
ਕਿੱਦਾਂ ਨਹੀਂ ਹੋਣ ਦੇਣਾ? ਤੂੰ ਕਿੱਦਾਂ ਨਹੀਂ ਹੋਣ ਦੇਣਾ? ਤੂੰ ਮੇਰੀ ਗੱਲ ਸੁਣ, ਤੂੰ ਕਿੱਦਾਂ ਨਹੀਂ ਹੋਣ ਦੇਣਾ? ਕਿੱਦਾਂ ਨਹੀਂ ਹੋਣ ਦੇਣਾ?
ਫੜ ਇਹਨੂੰ ਚੱਕ।
ਹੈ ਤੂੰ ਤੂੰ ਬਹੁਤ ਵਿਗੜੀ ਹੈ, ਤੂੰ ਦੱਸ ਸਹੀ ਹੈ।
ਹੈਂ, ਇਹ ਵਿਗੜੀ ਬਹੁਤ ਹੀ ਆ ਕਦੇ ਇਹ ਕਦੇ।
ਸੱਚ ਚੜਾਤਾ ਇਹਨੇ ਮੈਨੂੰ।
ਜੇ ਕਦੇ ਬਾਹਰ ਗੱਲ ਨਿਕਲੀ ਫੇਰ ਵੇਖੀ, ਫੇਰ ਤੇ ਤੂੰ ਆਪਣੇ ਪਛਾਣੀ ਆਪੇ ਕੇ।
ਬਾਹਰ ਗੱਲ ਕਿੱਦਾਂ ਕੱਢੂਗੇ? ਇਹਦੀ ਜ਼ਬਾਨ ਮੈਂ ਵੱਢ ਕੇ ਜਾਊਂਗੀ। ਜੇ ਆਂਢ ਗੁਆਂਢ ਕਿਸੇ ਨੂੰ ਪਤਾ ਲੱਗ ਗਿਆ ਜਾਂ ਤੇਰੇ ਮਾਂ ਪਿਓ ਨੂੰ ਪਤਾ ਲੱਗ ਗਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਜੇ ਮਾੜੀ ਜਿਹੀ ਵੀ ਕਿਸੇ ਨੂੰ ਪਿਸਕ ਲੱਗੀ ਨਾ, ਟੁਕੜੇ ਕਰਕੇ ਇਹੋ ਜਿਹੀ ਥਾਂ ਸੁੱਟੂਗੀ ਨਾ, ਕਿਸੇ ਨੂੰ ਪਿਸਕ ਵੀ ਨਹੀਂ ਲੱਗਣੀ ਵੀ। ਤੇ ਨਾਲੇ ਮੇਰੀ ਗੱਲ ਸੁਣ, ਇੱਧਰ ਹੋ। ਜੇ ਸਾਡੇ ਭੈਣ ਭਰਾਵਾਂ ਨੂੰ ਦੇ ਵਿੱਚ ਕਿਤੇ ਦਰਾੜ ਪਈ ਜਾਂ ਮੇਰੇ ਭਰਾ ਨੂੰ ਕੋਈ ਦੱਸਿਆ, ਪੇਕਿਆਂ ਨੂੰ ਦੱਸਿਆ, ਤੇ ਇਹੋ ਜਿਹੀ ਥਾਂ ਤੇ ਮਾਂ ਪਿਓ ਨੂੰ ਕਲਾਉਂਗੀ ਨਾ ਕਿ ਲੱਭਦੀ ਰਹੂੰਗੀ ਸਾਰੀ ਉਮਰ, ਮਾਂ ਪਿਓ ਨੂੰ ਨਾ ਲੱਭੂਗੀ ਤੂੰ। ਮੇਰੀ ਇਹ ਵੀ ਗੱਲ ਸੁਣ ਲਾ, ਜੇ ਅੱਜ ਤੋਂ ਬਾਅਦ ਜ਼ਬਾਨ ਆਪਣੀ ਲੜਾਈ ਤੇ ਇਹੋ ਜਿਹੀ ਕੱਟ ਕੇ ਜਾਊਂਗੀ ਨਾ ਕਿ ਫਿਰ ਗਾਂਹ ਚ ਕੰਨ ਚ ਪਾਈ ਰੜਕੂਗੀ ਨਾ ਤੂੰ। ਨਿੱਕੀ ਨਿੱਕੀ ਗੱਲ ਤੇ ਮੈਂ ਅੱਗੇ ਬੋਲਣਾ ਸ਼ੁਰੂ ਕਰਤਾ ਤੂੰ ਹੁਣ ਤੋਂ ਹੀ, ਗਾਂਹ ਪਤਾ ਨੀ ਤੂੰ ਕੀ ਕਰਨਾ ਵਾ। ਜੇ ਜਾ ਕੇ ਤੇ ਕੰਮ ਕਾਰ ਕਰ।
ਇੱਕ ਗਰੀਬਣੀ ਤੇ ਇੰਨਾ ਅਤਿਆਚਾਰ, ਰੱਬ ਨੇੜੇ ਹੋ ਕੇ ਸੁਣੂਗਾ। ਮੇਰੇ ਨਾਲ ਇੰਨੀ ਬਦਸਲੂਕੀ ਕੀਤੀ ਤੁਸੀਂ ਮਾਵਾਂ ਧੀਆਂ ਨੇ, ਰੱਬ ਨੇੜੇ ਹੋ ਕੇ ਸੁਣੂਗਾ। ਇਹਦਾ ਨਿਆਂ ਰੱਬ ਹੀ ਕਰੂਗਾ, ਮੈਂ ਕੁਝ ਨਹੀਂ ਕਰ ਸਕਦੀ। ਕਿਤੇ ਭਲਾ ਨਹੀਂ ਹੋਣਾ ਤੁਹਾਡਾ, ਕਿਤੇ ਭਲਾ ਨਹੀਂ ਹੋਣਾ ਤੁਹਾਡਾ। ਮਾਰ ਮਾਰ ਕੇ ਨਖੱਤੀਆਂ ਨੇ ਕੱਖ ਨਹੀਂ ਛੱਡਿਆ ਮੇਰਾ।